ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਚੈਨਲ Guru Mariyada ਤੇ, ਜਿੱਥੇ ਅਸੀਂ ਸਿੱਖ ਇਤਿਹਾਸ ਦੀਆਂ ਅਣਮੁੱਲੀਆਂ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਸ ਤੋਪ ਬਾਰੇ, ਜਿਸ ਨੂੰ ਉਹ ਆਪਣੇ ਦਿਲ ਦੇ ਸਭ ਤੋਂ ਨੇੜੇ ਰੱਖਦੇ ਸਨ। ਇਹ ਕਹਾਣੀ ਨਾ ਸਿਰਫ ਇੱਕ ਤੋਪ ਦੀ ਹੈ, ਸਗੋਂ ਇੱਕ ਅਜਿਹੇ ਮਹਾਨ ਸਿੱਖ ਸਾਮਰਾਜ ਦੀ ਹੈ, ਜਿਸ ਨੇ ਦੁਸ਼ਮਣਾਂ ਦੇ ਦਿਲਾਂ ਵਿੱਚ ਖੌਫ ਪੈਦਾ ਕਰ ਦਿੱਤਾ ਸੀ। ਤਾਂ ਤਿਆਰ ਹੋ ਜਾਓ, ਕਿਉਂਕਿ ਇਹ ਕਹਾਣੀ ਤੁਹਾਨੂੰ ਇਤਿਹਾਸ ਦੀਆਂ ਉਹਨਾਂ ਗਲੀਆਂ ਵਿੱਚ ਲੈ ਜਾਵੇਗੀ, ਜਿੱਥੇ ਹਰ ਧਮਾਕੇ ਨੇ ਇੱਕ ਨਵਾਂ ਇਤਿਹਾਸ ਲਿਖਿਆ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਅਸੀਂ ਤੁਹਾਨੂੰ ਇੱਕ ਅਜਿਹਾ ਰਾਜ਼ ਦੱਸਣ ਜਾ ਰਹੇ ਹਾਂ, ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਨਾ ਸੁਣਿਆ ਹੋ। ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਸ਼ੇਰੇ ਪੰਜਾਬ ਵਜੋਂ ਜਾਣਦੇ ਹਾਂ, ਉਹ ਸਿਰਫ ਇੱਕ ਰਾਜਾ ਨਹੀਂ ਸਨ, ਸਗੋਂ ਇੱਕ ਅਜਿਹੀ ਸ਼ਖਸੀਅਤ ਸਨ, ਜਿਨ੍ਹਾਂ ਨੇ ਆਪਣੀ ਦੂਰਅੰਦੇਸ਼ੀ ਅਤੇ ਬਹਾਦਰੀ ਨਾਲ ਸਿੱਖ ਸਾਮਰਾਜ ਨੂੰ ਅਜਿਹੀਆਂ ਬੁਲੰਦੀਆਂ ਤੇ ਪਹੁੰਚਾਇਆ, ਜੋ ਅੱਜ ਵੀ ਸਾਡੇ ਲਈ ਮਾਣ ਦੀ ਗੱਲ ਹੈ। ਉਹਨਾਂ ਦੀ ਸਫਲਤਾ ਦਾ ਇੱਕ ਵੱਡਾ ਸਹਾਰਾ ਸੀ ਉਹਨਾਂ ਦੀ ਫੌਜ, ਅਤੇ ਉਸ ਫੌਜ ਦਾ ਸਭ ਤੋਂ ਮਹੱਤਵਪੂਰਨ ਹਥਿਆਰ ਸੀ ਤੋਪ। ਪਰ ਸਵਾਲ ਇਹ ਹੈ, ਮਹਾਰਾਜਾ ਜੀ ਦੀ ਸਭ ਤੋਂ ਪਸੰਦੀਦਾ ਤੋਪ ਕਿਹੜੀ ਸੀ? ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਜ਼ਮਜ਼ਮਾ ਤੋਪ ਦੀ, ਜਿਸ ਨੂੰ ਕਿਮ ਸੈਂਟਰੀ ਦੀ ਤੋਪ ਵੀ ਕਿਹਾ ਜਾਂਦਾ ਹੈ। ਜ਼ਮਜ਼ਮਾ ਤੋਪ ਸਿਰਫ ਇੱਕ ਹਥਿਆਰ ਨਹੀਂ ਸੀ, ਸਗੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਸ਼ਕਤੀ ਅਤੇ ਅਖੰਡਤਾ ਦਾ ਪ੍ਰਤੀਕ ਸੀ। ਇਹ ਤੋਪ 1757 ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਬਣੀ ਸੀ ਅਤੇ ਇਸ ਦੀ ਤਾਕਤ ਅਜਿਹੀ ਸੀ ਕਿ ਇੱਕ ਹੀ ਗੋਲੇ ਨਾਲ ਦੁਸ਼ਮਣ ਦੀਆਂ ਫੌਜਾਂ ਨੂੰ ਤਬਾਹ ਕਰ ਸਕਦੀ ਸੀ। ਜਦੋਂ ਮਹਾਰਾਜਾ ਜੀ ਨੇ 1799 ਵਿੱਚ ਲਾਹੌਰ ਤੇ ਕਬਜ਼ਾ ਕੀਤਾ, ਤਾਂ ਉਹਨਾਂ ਨੇ ਭੰਗੀ ਮਿਸਲ ਦੇ ਕਬਜ਼ੇ ਵਿੱਚੋਂ ਇਸ ਤੋਪ ਨੂੰ ਹਾਸਲ ਕੀਤਾ। ਇਸ ਨੂੰ ਉਹ ਆਪਣੇ ਨਾਲ ਲੈ ਗਏ ਅਤੇ ਇਸ ਦੀ ਸੰਭਾਲ ਅਜਿਹੀ ਕੀਤੀ, ਜਿਵੇਂ ਕੋਈ ਆਪਣੇ ਸਭ ਤੋਂ ਕੀਮਤੀ ਗਹਿਣੇ ਦੀ ਕਰਦਾ ਹੈ। ਜ਼ਮਜ਼ਮਾ ਦੀ ਵਿਸ਼ੇਸ਼ਤਾ ਸਿਰਫ ਇਸ ਦੀ ਤਾਕਤ ਹੀ ਨਹੀਂ ਸੀ, ਸਗੋਂ ਇਸ ਦੀ ਬਣਤਰ ਵੀ ਅਨੋਖੀ ਸੀ। ਇਹ ਤੋਪ ਪਿੱਤਲ ਅਤੇ ਤਾਂਬੇ ਦੇ ਮਿਸ਼ਰਣ ਨਾਲ ਬਣੀ ਸੀ ਅਤੇ ਇਸ ਦਾ ਆਕਾਰ ਅਤੇ ਭਾਰ ਅਜਿਹਾ ਸੀ ਕਿ ਇਸ ਨੂੰ ਚਲਾਉਣ ਲਈ ਵਿਸ਼ੇਸ਼ ਸਿਖਲਾਈ ਦੀ ਲੋੜ ਸੀ। ਮਹਾਰਾਜਾ ਜੀ ਨੇ ਇਸ ਤੋਪ ਨੂੰ ਆਪਣੀਆਂ ਜੰਗਾਂ ਵਿੱਚ ਵਾਰ-ਵਾਰ ਵਰਤਿਆ ਅਤੇ ਇਸ ਦੀ ਗਰਜ ਨਾਲ ਅਫਗਾਨ ਅਤੇ ਹੋਰ ਦੁਸ਼ਮਣ ਥਰ ਥਰ ਕੰਬਦੇ ਸਨ। ਇੱਕ ਵਾਰ ਜਦੋਂ ਮਹਾਰਾਜਾ ਜੀ ਨੇ ਮੁਲਤਾਨ ਤੇ ਹਮਲਾ ਕੀਤਾ, ਤਾਂ ਜ਼ਮਜ਼ਮਾ ਦੀ ਗਰਜ ਨੇ ਦੁਸ਼ਮਣ ਦੀਆਂ ਮਜ਼ਬੂਤ ਕਿਲੇ ਦੀਆਂ ਕੰਧਾਂ ਨੂੰ ਵੀ ਢਾਹ ਦਿੱਤਾ। ਪਰ ਜ਼ਮਜ਼ਮਾ ਮਹਾਰਾਜਾ ਜੀ ਦੀ ਪਸੰਦੀਦਾ ਕਿਉਂ ਸੀ? ਇਸ ਦਾ ਜਵਾਬ ਹੈ ਇਸ ਦੀ ਅਜੇਤੂ ਭਾਵਨਾ। ਮਹਾਰਾਜਾ ਜੀ ਮੰਨਦੇ ਸਨ ਕਿ ਜ਼ਮਜ਼ਮਾ ਸਿਰਫ ਇੱਕ ਤੋਪ ਨਹੀਂ, ਸਗੋਂ ਉਹਨਾਂ ਦੀ ਸਿੱਖ ਸਾਮਰਾਜ ਦੀ ਅਜਿੱਤ ਸ਼ਕਤੀ ਦਾ ਪ੍ਰਤੀਕ ਹੈ।
ਉਹ ਅਕਸਰ ਆਪਣੇ ਸਿਪਾਹੀਆਂ ਨੂੰ ਕਹਿੰਦੇ, ਜਦੋਂ ਜ਼ਮਜ਼ਮਾ ਗਰਜਦੀ ਹੈ ਤਾਂ ਸਾਡੇ ਦੁਸ਼ਮਣਾਂ ਦੀਆਂ ਰੂਹਾਂ ਕੰਬ ਜਾਂਦੀਆਂ ਹਨ। ਇਸ ਤੋਪ ਨੂੰ ਉਹ ਆਪਣੇ ਨਾਲ ਲੈ ਕੇ ਜਾਂਦੇ ਸਨ ਅਤੇ ਇਸ ਦੀ ਮੌਜੂਦਗੀ ਹੀ ਸਿਪਾਹੀਆਂ ਵਿੱਚ ਜੋਸ਼ ਭਰ ਦਿੰਦੀ ਸੀ। ਇੱਕ ਰਾਜ਼ ਦੀ ਗੱਲ ਦੱਸਾਂ, ਜ਼ਮਜ਼ਮਾ ਤੋਪ ਅੱਜ ਵੀ ਮੌਜੂਦ ਹੈ। ਜੀ ਹਾਂ, ਇਹ ਲਾਹੌਰ ਵਿੱਚ ਪਾਕਿਸਤਾਨ ਦੇ ਇੱਕ ਮਿਊਜ਼ੀਅਮ ਵਿੱਚ ਖੜ੍ਹੀ ਹੈ ਅਤੇ ਸੈਲਾਨੀਆਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੀ ਵੀਰਤਾ ਦੀਆਂ ਕਹਾਣੀਆਂ ਸੁਣਾਉਂਦੀ ਹੈ। ਪਰ ਸੋਚਣ ਵਾਲੀ ਗੱਲ ਇਹ ਹੈ, ਜੇਕਰ ਅੱਜ ਮਹਾਰਾਜਾ ਜੀ ਜ਼ਿੰਦਾ ਹੁੰਦੇ ਤਾਂ ਉਹ ਇਸ ਤੋਪ ਨੂੰ ਦੇਖ ਕੇ ਕੀ ਸੋਚਦੇ? ਸ਼ਾਇਦ ਉਹ ਮੁਸਕਰਾਉਂਦੇ ਅਤੇ ਕਹਿੰਦੇ, ਇਹ ਮੇਰੀ ਵੀਰਤਾ ਦੀ ਗਵਾਹ ਹੈ, ਪਰ ਅਸਲ ਸ਼ਕਤੀ ਸਾਡੇ ਸਿੱਖ ਸਿਧਾਂਤਾਂ ਵਿੱਚ ਹੈ। ਤਾਂ ਜੀ, ਇਹ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਭ ਤੋਂ ਪਸੰਦੀਦਾ ਤੋਪ ਜ਼ਮਜ਼ਮਾ ਦੀ ਕਹਾਣੀ। ਸੋਚੋ, ਇੱਕ ਤੋਪ ਜਿਸ ਦੀ ਗਰਜ ਨੇ ਨਾ ਸਿਰਫ ਦੁਸ਼ਮਣਾਂ ਨੂੰ ਹਰਾਇਆ, ਸਗੋਂ ਇੱਕ ਪੂਰੇ ਸਾਮਰਾਜ ਦੀ ਨੀਂਹ ਮਜ਼ਬੂਤ ਕੀਤੀ। ਹੁਣ ਤੁਹਾਡੇ ਤੇ ਹੈ, ਸਾਨੂੰ ਕਮੈਂਟ ਵਿੱਚ ਦੱਸੋ, ਜੇਕਰ ਤੁਸੀਂ ਮਹਾਰਾਜਾ ਜੀ ਦੀ ਫੌਜ ਵਿੱਚ ਹੁੰਦੇ ਤਾਂ ਜ਼ਮਜ਼ਮਾ ਨੂੰ ਚਲਾਉਣ ਦੀ ਹਿੰਮਤ ਕਰਦੇ ਜਾਂ ਕੋਈ ਹੋਰ ਰਣਨੀਤੀ ਵਰਤਦੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ, ਕਿਉਂਕਿ ਤੁਹਾਡਾ ਇੱਕ ਕਮੈਂਟ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਅਤੇ ਹਾਂ, ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਹੈ ਤਾਂ Guru Mariyada ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲੋ। ਬੈਲ ਆਈਕਨ ਨੂੰ ਵੀ ਦਬਾਓ ਤਾਂ ਜੋ ਸਾਡੀਆਂ ਅਗਲੀਆਂ ਵੀਡੀਓਜ਼ ਦੀ ਸੂਚਨਾ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਅਸੀਂ ਮੁੜ ਮਿਲਦੇ ਹਾਂ ਇੱਕ ਨਵੀਂ ਇਤਿਹਾਸਕ ਕਹਾਣੀ ਨਾਲ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।